ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Health Harbal 213 ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਮੈਂ ਕਹਿੰਦੀ ਹਾਂ, ਬੰਦਾ ਖੱਪ ਜਾਂਦਾ ਸਾਰਾ ਦਿਨ ਕਮੇਟੀਆਂ ਪਾਉਂਦਾ, ਵੀ ਬੱਚਿਆਂ ਖਾਤਰ ਉਹ ਬਣਾਉਣਾ ਤੇ ਬੱਚਿਆਂ ਖਾਤਰ ਉਹ ਬਣਾਉਣਾ, ਤੇ ਬਾਅਦ ਚ ਬੱਚੇ ਕਹਿੰਦੇ ਤੁਸੀਂ ਸਾਡਾ ਕੀਤਾ ਹੀ ਕੀ ਹੈ। ਚਲੋ ਜੀ, ਉਹ ਧਰੇ ਧਰਾਏ ਤੇ ਪਾ ਦਿੰਦੇ ਆ ਜੀ ਪਾਣੀ ਸਾਰੇ ਕਾਸੇ ਤੇ, ਤੇ ਉਸ ਤੋਂ ਪਹਿਲਾਂ ਉਹ ਆਪਣੇ ਕਰੇ ਕਰਾਏ ਤੇ ਪਾਣੀ ਪਾਉਣ ਤਾਂ ਆਪਾਂ ਆਪਦੀ ਖਾਤਰ ਕੁਛ ਕਰ ਲਈਏ, ਹਨਾ। ਤੇ ਮੈਂ ਅੱਜ ਸਰਦਾਰ ਜੀ ਨੂੰ ਕਿਹਾ, ਮੈਂ ਕਿਹਾ ਮੈਂ ਜਾਣਾ ਮਾਰਕੀਟ। ਕਹਿੰਦੇ ਕਿਵੇਂ? ਮੈਂ ਕਿਹਾ ਮੈਂ ਜਾਣਾ ਜੀ ਸੱਪੂ ਜਵੈਲਰਸ ਦੇ, ਜਿਹੜਾ ਕਿ ਆਪਣੇ ਮਤਲਬ ਹਨੂੰਮਾਨਗੜ੍ਹ ਦੇ ਵਿੱਚ ਮਸ਼ਹੂਰ ਨੇ ਜੀ, ਹਨੂੰਮਾਨਗੜ੍ਹ ਟਾਊਨ ਦੇ ਵਿੱਚ ਸੱਪੂ ਜਵੈਲਰਸ ਵਾਲੇ। ਠੀਕ ਹੈ ਜੀ। ਤੇ ਅੱਗੇ ਆਏ ਤੇ ਸਾਡੇ ਭਾਈ ਸਾਹਿਬ ਬੈਠੇ, ਜਿਹੜੀ ਕਿ ਬੜੀ ਖੁਸ਼ ਮਿਜ਼ਾਜ ਰੂਹ ਹੈ ਜੀ ਇਹਨਾਂ ਦੀ। ਮੈਂ ਕਹਿੰਦੀ ਹਾਂ ਹਰ ਟਾਈਮ ਖੁਸ਼ ਨਜ਼ਰ ਆਉਂਦੇ ਨੇ। ਇਹ ਹੈਗੇ ਨੇ ਜੀ ਜਸਵੀਰ ਸਿੰਘ ਕੰਡਾ ਜੀ, ਜਿਹੜੇ ਕਿ ਮੈਂ ਕਹਿੰਦੀ ਹਾਂ ਵੀ ਇਹਨਾਂ ਦੇ ਸ਼ੌਪ ਤੇ ਆਉਂਦੇ ਹੀ ਰੂਹ ਖੁਸ਼ ਹੋ ਜਾਂਦੀ ਹੈ। ਇਹਨਾਂ ਨੇ ਕਦੇ ਨੈਗੇਟਿਵ ਗੱਲ ਨਹੀਂ ਕਰਨੀ, ਹਮੇਸ਼ਾ ਪੋਜ਼ੀਟਿਵ ਗੱਲ ਕਰਨੀ ਹੈ ਤੇ ਹਮੇਸ਼ਾ ਪੋਜ਼ੀਟਿਵਿਟੀ ਇਹਨਾਂ ਦੇ ਚਿਹਰੇ ਦੇ ਉੱਤੇ ਰਹਿੰਦੀ ਹੈ ਜੀ। ਤੇ ਇਹ ਬੜਾ ਮਤਲਬ ਜਦੋਂ ਆਉਂਦੇ ਆ ਮਾਣ ਸਤਿਕਾਰ ਕਰਦੇ ਆ, ਤੇ ਅਸੀਂ ਵੀ ਸਾਡੇ ਮਤਲਬ ਰਿਸ਼ਤੇਦਾਰ ਕੀ, ਅਸੀਂ ਕੀ, ਬਹੁਤ ਪੁਰਾਣੇ ਸਾਡੇ ਇਹਨਾਂ ਨਾਲ ਸਹਿਚਾਰ ਨੇ ਜੀ, ਤੇ ਬਹੁਤ ਅਸੀਂ ਪੁਰਾਣਾ ਇਹਨਾਂ ਕੋਲੇ ਆਉਂਦੇ ਆ। ਤੇ ਹੁਣ ਭਾਈ ਸਾਹਿਬ ਆਪ ਖੜੇ ਹੋਏ ਨੇ, ਡਾਕਟਰ ਸਾਹਿਬ ਦਾ ਕੜਾ ਦੇਖ ਰਹੇ ਆ ਜਿਹੜਾ ਪਾਇਆ ਹੁੰਦਾ ਇਹਨਾਂ ਦਾ, ਯੂਕੇ ਤੋਂ ਆਇਆ ਹੋਇਆ ਆਪਾਂ ਨੂੰ ਗਿਫਟ, ਉਹ ਦੇਖਦੇ ਆ। ਹਾਂ ਸੋਹਣਾ, ਬਾਕੀ ਇਹਨਾਂ ਕੋਲੇ ਵੀ ਬਹੁਤ ਸੋਹਣੇ ਕੜੇ ਹੁੰਦੇ ਨੇ ਜੀ, ਉਹ ਵੀ ਤੁਹਾਨੂੰ ਦਿਖਾਉਣੇ ਆ ਆਪਾਂ। ਤੇ ਆਹ ਕੜਾ ਵੀ ਸਾਰਿਆਂ ਨੂੰ ਬਹੁਤ ਪਸੰਦ ਆਇਆ, ਜਿਹੜਾ ਮਤਲਬ ਯੂਕੇ ਤੋਂ ਆਪਣੇ ਆਨਲਾਈਨ ਸਿੱਖ ਸਟੋਰ ਵਾਲਿਆਂ ਨੇ ਭੇਜਿਆ ਹੋਇਆ ਜੀ। ਤੇ ਤੁਹਾਨੂੰ ਮੈਂ ਪਹਿਲਾਂ ਵੀਡੀਓ 'ਚ ਦਿਖਾਇਆ ਹੀ ਹੋਇਆ ਹਨਾ, ਤੇ ਭਾਈ ਸਾਹਿਬ ਨੂੰ ਵੀ ਸੋਹਣਾ ਲੱਗਿਆ ਸਾਡੇ ਨੂੰ, ਜਸਵੀਰ ਸਿੰਘ ਕੰਡਾ ਜੀ ਨੂੰ। ਤੇ ਇਹਨਾਂ ਦੇ ਬੇਟੇ ਬੈਠੇ ਨੇ ਜੀ ਕੋਲੇ, ਤੇ ਇਹ ਵੀ ਚਰਨਪ੍ਰੀਤ ਸਿੰਘ ਜੀ ਕੰਡਾ, ਤੇ ਇਹ ਬੱਚਾ ਵੀ ਬਹੁਤ ਨਾਈਸ ਹੈ ਜੀ, ਬਹੁਤ ਮਤਲਬ ਪਿਆਰ ਕਰਦਾ ਸਭ ਨੂੰ ਤੇ ਵਧੀਆ ਇਹਨਾਂ ਦੀਆਂ ਗੱਲਾਂ ਬਾਤਾਂ ਨੇ। ਆਹ ਦੇਖੋ ਜੀ, ਇਹਨਾਂ ਕੋਲੋਂ ਵੀ ਕੜੇ ਮਿਲ ਜਾਂਦੇ ਨੇ ਬਹੁਤ ਸੋਹਣੇ, ਜਿਨ੍ਹਾਂ ਦੇ ਉੱਤੇ ਕਿ ਗੁਰਬਾਣੀ ਲਿਖੀ ਹੋਈ ਹੈਗੀ ਹੈ। ਆਹ ਦੇਖੋ ਤੁਸੀਂ ਕਿੱਡੇ ਸੋਹਣੇ ਕੜੇ ਨੇ ਹਨਾ। ਤੇ ਆਪਾਂ ਅੱਜ ਇਹਨਾਂ ਦੀ ਸ਼ੌਪ ਤੇ ਆਏ ਆ ਜੀ, ਆਪਾਂ ਵੀ ਅੱਜ ਕੁਛ ਖਰੀਦਣ ਆਏ ਆ। ਤੇ ਮੈਂ ਡਾਕਟਰ ਸਾਹਿਬ ਨੂੰ ਦੱਸਿਆ ਨਹੀਂ, ਆਪਾਂ ਉਹਨਾਂ ਨੂੰ ਸਰਪ੍ਰਾਈਜ਼ ਦੇਣਾ ਜੀ ਡਾਕਟਰ ਸਾਹਿਬ ਨੂੰ। ਤੇ ਆਪਾਂ ਤੁਹਾਡੇ ਨਾਲ ਵੀ ਸਾਂਝਾ ਕਰਦੇ ਹਾਂ ਜੀ। ਤੇ ਡਾਕਟਰ ਸਾਹਿਬ ਨੂੰ ਇੱਥੇ ਆ ਕੇ ਪਤਾ ਲੱਗਿਆ ਵੀ ਇਹ ਕੀ ਲੈਣ ਲੱਗੇ ਨੇ। ਆਪਾਂ ਡਾਕਟਰ ਸਾਹਿਬ ਵਾਸਤੇ ਲੈਣ ਲੱਗੇ ਹਾਂ ਜੀ ਮੁੰਦਰੀ, ਤੇ ਦਿਖਾਉਂਦੇ ਆ ਤੁਹਾਨੂੰ। ਵੇਖੋ, ਮੈਨੂੰ ਤਾਂ ਸੋਹਣੀਆਂ ਲੱਗਦੀਆਂ ਨੇ ਹਨਾ। ਤੁਸੀਂ ਦੇਖਦੇ ਆ ਜੀ ਫਿਰ ਆਪਾਂ ਨੂੰ ਕਿਹੜੀ ਸੋਹਣੀ ਲੱਗਦੀ ਹੈ ਤੇ ਕਿਹੜੀ ਦਾ ਕਿੰਨਾ ਕਿੰਨਾ ਵਜ਼ਨ ਹੈਗਾ, ਤੇ ਆਪਾਂ ਨੂੰ ਜਿਹੜੀ ਚੰਗੀ ਲੱਗੀ ਤੇ ਫਿਰ ਆਪਾਂ ਉਹ ਡਾਕਟਰ ਸਾਹਿਬ ਵਾਸਤੇ ਖਰੀਦਾਂਗੇ। ਤੇ ਇਹਨਾਂ ਨੂੰ ਵੀ ਪਸੰਦ ਕਰਾਉਂਦੇ ਆ ਤੇ ਨਾਲ ਨਾਲ ਆਪਾਂ ਵੇਟ ਵੀ ਕਰਾਉਂਦੇ ਆ ਜੀ ਇਹਨਾਂ ਦਾ। ਹਾਂਜੀ, ਕਿੰਨਾ ਕਿੰਨਾ ਵੇਟ ਕਿੰਨਾ ਕਿੰਨਾ ਇਹਨਾਂ ਦਾ?
ਇਹਨਾਂ ਦਾ ਅੱਡ ਅੱਡ ਹੈ ਜੀ, ਕੋਈ 6 ਆ ਨਗਾਂ ਵਾਲੀਆਂ ਹੈਗੀਆਂ। ਇਹ ਦੇਖਣ ਨੂੰ ਛੋਟੀ ਲੱਗਦੀ ਹੈ, ਉਹ ਹੈਵੀ ਹੁੰਦੀ ਹੈ।
ਅੱਛਾ ਅੱਛਾ।
ਇਹ ਕੋਈ 7 ਗ੍ਰਾਮ ਹੈ, 8 ਗ੍ਰਾਮ ਹੈ, 10 ਗ੍ਰਾਮ ਹੈ।
ਨਹੀਂ ਤੇ ਫਿਰ ਡਾਕਟਰ ਸਾਹਿਬ ਦੇ ਕਿਹੜੀ ਜਚੂਗੀ?
ਇਹਨਾਂ 'ਚ ਦੇਖੋ ਜੀ, ਆਹ ਚੀਜ਼ ਦੇਖੋ। ਆਹ ਦੇਖੋ, ਆਹ 1.5 ਤੋਲੇ ਦੀ।
ਇਹ ਕਿੰਨੀ ਹੈ? ਅੱਛਾ।
ਆਹੀ ਜਚੂਗੀ।
ਆਹੀ ਜਚੂਗੀ।
ਆਹੀ ਜਚੂਗੀ।
ਹੱਥ ਭਾਰੀ ਹੈ ਨਾ ਉਹਨਾਂ ਦਾ।
ਅੱਛਾ, ਆਹ ਦੇਖਿਓ ਮਾੜਾ ਜਿਹਾ ਪਾ ਕੇ।
ਜਚੂਗੀ।
ਉੱਤੇ ਸ਼ੇਰ ਬਣਿਆ ਹੋਇਆ?
ਹਾਂ, ਉੱਤੇ ਸ਼ੇਰ ਬਣਿਆ ਜੀ।
ਆਹੀ ਠੀਕ ਆ ਹਨਾ?
ਘੈਂਟ ਹੈ।
ਆ ਦੇਖਿਓ ਪਾ ਕੇ।
ਨਾਪ ਵੀ ਸਹੀ ਹੈ।
ਪੂਰੀ ਆਈ ਹੈ।
ਲਓ ਜੀ, ਆਹੀ ਲੈ ਲਈਏ ਫਿਰ।
ਸੋਹਣੀ।
ਹਨਾ?
ਬਹੁਤ ਸੋਹਣੀ।
ਸੋਹਣੀ ਹੈ। ਚਲੋ ਆਹੀ ਕਰ ਦਿਓ ਫਿਰ। ਇਹਦਾ ਦੱਸੋ ਕੀ ਪ੍ਰਾਈਸ ਪ੍ਰੂਈਸ ਆ, ਵੇਟ ਵੂਟ ਕਿੰਨਾ ਇਹਦਾ ਹੁਣ? ਦੇਖ ਲਓ, ਤੋਲ ਲਓ। ਲਓ ਜੀ।
1,23,000 ਦੀ ਪਊਗੀ ਜੀ।
1.5 ਤੋਲੇ ਦੀ?
ਹਾਂਜੀ।
1,23,000।
ਹਾਂਜੀ।
ਠੀਕ ਹੈ ਜੀ। ਕੀ ਰੇਟ ਚੱਲ ਰਿਹਾ ਅੱਜ?
1.5 ਤੋਲੇ ਤੋਂ ਉੱਤੇ ਹੀ ਹੈ ਜੀ ਮਾੜੀ ਜੀ।
ਅੱਛਾ ਅੱਛਾ।
71,600 ਦਾ ਪਾਇਆ ਜੀ।
71,600।
ਹਾਂਜੀ।
ਚਲੋ ਕਰ ਦਿਓ ਫਿਰ, ਬਣਾ ਦਿਓ।
ਕਢਾਈ ਕਢੂਈ ਪਾ ਕੇ 1,23,000 ਰੁਪਇਆ, GST ਪਾ ਕੇ ਜੀ।
ਕੁਛ ਆ ਸ਼ੇਰ ਦੇ ਪੈਸੇ ਲੈ ਲੈਂਦੇ ਹੋਵੋਗੇ ਨਾ?
ਬਸ ਸ਼ੇਰ ਦੇ ਕੋਈ ਪੈਸੇ ਨਹੀਂ। ਕਢਾਈ ਤੇ GST ਲੱਗ ਗਈ।
ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ, ਤੁਸੀਂ ਲਾ ਦਿਓ ਰੇਟ, ਬਣਾ ਦਿਓ ਬਿੱਲ।
ਠੀਕ ਹੈ ਜੀ।
ਲਓ ਜੀ, ਆਪਾਂ ਕਰਵਾ ਲਈ ਤਿਆਰ ਜੀ। ਆਪਾਂ ਬਣੀਆਂ ਬਣਾਈਆਂ, ਇਹਨਾਂ ਕੋਲੇ ਹਰੇਕ ਪ੍ਰਕਾਰ ਦੀ ਮੁੰਦਰੀ ਮਿਲ ਜਾਂਦੀ ਹੈ ਜੀ। ਤੁਸੀਂ ਵੀ ਲੈਣੀ ਹੋਵੇ ਤਾਂ ਸੱਪੂ ਜਵੈਲਰਸ ਤੇ ਆ ਕੇ ਲੈ ਸਕਦੇ ਹੋ। ਆ ਦੇਖੋ ਤੁਸੀਂ, ਆਪਾਂ ਆਹ ਲੈ ਲਈ ਜੀ, 1.5 ਤੋਲੇ ਦੀ ਹੈਗੀ ਆ ਇਹ ਮੁੰਦਰੀ, ਉੱਤੇ ਸ਼ੇਰ ਬਣਿਆ ਹੋਇਆ ਹੈ ਨਾ, ਬਹੁਤ ਸੋਹਣਾ ਲੱਗਦਾ ਜੀ। ਆ ਦੇਖੋ ਡੱਬੀ ਵੀ ਮੈਨੂੰ ਤਾਂ ਲੱਗਦਾ ਇਹਨਾਂ ਨੇ ਜਗਦੀ ਦਿੱਤੀ ਆ ਹਨਾ, ਵਿੱਚ ਲਾਈਟ ਜਗੀ ਜਾਂਦੀ ਆ। ਵਾਹ, ਕਿਆ ਬਾਤਾਂ ਨੇ ਹਨਾ, ਕਮਾਲ ਦੀਆਂ ਚੀਜ਼ਾਂ ਭਾਈ। ਅੱਜ ਕੱਲ੍ਹ ਡੱਬੀਆਂ ਵੀ ਸੋਹਣੀਆਂ ਸੋਹਣੀਆਂ ਆਉਣ ਲੱਗ ਗਈਆਂ। ਤੇ ਆਹ ਹੁਣ ਐਂ ਪਤਾ ਲੱਗਦਾ ਹਨਾ ਵੀ ਵਿੱਚ ਹਾਂ 1.5 ਤੋਲੇ ਦੀ ਹੈਗੀ ਆ ਜੀ ਮੁੰਦਰੀ ਹਨਾ। ਤੇ ਤੁਹਾਨੂੰ ਇਹ ਕਿਵੇਂ ਲੱਗੀ ਹੈਗੀ ਆ ਵੀ? ਮੈਨੂੰ ਤਾਂ ਬੜੀ ਸੋਹਣੀ ਲੱਗੀ, ਤੇ ਤੁਹਾਨੂੰ ਕਿਵੇਂ ਲੱਗੀ? ਪਲੀਜ਼ ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਜ਼ਰੂਰ ਦੱਸਣਾ ਜੀ। ਤੇ ਡਾਕਟਰ ਸਾਹਿਬ ਦੇ ਪਾਉਂਦੇ ਆ ਮੁੰਦਰੀ ਤੇ ਕਰਦੇ ਆ ਮੇਰ ਆਪਦੀ।